ਤੇ ਐਸਾ ਕੀ ਹੋਇਆ ਇੰਨੇ 3 ਮਹੀਨੇ ਦੇ ਵਿੱਚ ਇੰਨਾ ਰੋਲਾ ਪੈ ਗਿਆ ਪ੍ਰੈਸ ਕਾਨਫਰੰਸ ਤੱਕ ਪਹਿਲਾਂ ਉਹਨਾਂ ਨੂੰ ਕਰਨੀ ਪਈ ਫਿਰ ਤੁਹਾਨੂੰ ਕਰਨੀ ਪਈ ਤਿੰਨ ਤੇ ਚੀ ਤੋਂ ਨਹੀਂ ਭਰ ਕੇ ਲੈ ਜਾਂਦਾ ਉਸ ਟਾਈਮ ਤਾਂ ਕੁਝ ਸਮਝ ਹੀ ਨਹੀਂ ਆਤਾ ਜਦ ਆਪਣਾ ਘਰ ਟੁੱਟ ਰਹਾ ਹੋਣਾ ਤਾਂ ਕੁਝ ਸਮਝ ਨਹੀਂ ਆਤਾ ਕਿ ਮੈਂ ਕੀ ਲੈ ਕੇ ਜਾਵਾਂ ਔਰ ਕੀ ਨਹੀਂ ਲੈ ਕੇ ਜਾਵਾਂ 3 ਮਹੀਨੇ ਸ਼ਾਦੀ ਕੋ ਹੋਏ ਤਾਂ ਕਪੜੇ ਤਾਂ ਮਾਈਕੇ ਮੇ ਵੀ ਹੋਣਗੇ ਸਾਡਾ ਪਰਮਾਤਮਾ ਨਿਆਂ ਕਰੇਗਾ ਅਸੀਂ ਕਿਸੇ ਦੀ ਧੀ ਪੈਨ ਨੂੰ ਕੀ ਗੰਗ ਵੀ ਤੂੰ ਜੀ ਚੀਜ਼ ਲੈ ਗਿਆ ਕਿਉਂ ਅਸੀਂ ਭੁੱਖੇ ਰਹਿੰਗੇ ਅਜੇ ਪਰਮਾਤਮਾ ਨੇ ਸਾਨੂੰ ਜਰੂਰ ਤੋਂ ਜ਼ਿਆਦਾ ਕਿਰਪਾ ਕੀਤੀ ਹੋਈ ਹੈਗੀਏ ਿਸ ਮਰਜੀ ਬੰਦੇ ਨੂੰ ਪੁੱਛਣੋ ਸਾਡੇ ਬਾਰੇ ਸਾਡੀ ਫੈਮਲੀ ਬਾਰੇ ਸਾਡੇ ਪਰਿਵਾਰ ਬਾਰੇ ਔਰ ਇਹਨਾਂ ਨੇ ਇਹੋ ਇਹੋ ਜੇ ਗਲਤ ਚੀਜ਼ਾਂ ਲਗਾ ਕੇ ਵੀ ਮਤਲਬ ਹਰ ਬੰਦਾ ਸਾਡਾ ਜਿਹੜਾ ਨੌਨ ਸੀਗਾ ਉਹ ਕਹਿੰਦਾ ਯਾਰ ਤੁਸੀਂ ਆਪਣਾ ਕੁਝ ਤਾਂ ਪਕਰ ਕੋ ਏ ਹੁਣ ਕਿਹਦੇ ਨਾ ਵੀ ਆਪਣੇ ਅਗਰੀ ਆ ਗਈ ਕਲੀਅਰਲੀ ਵਿਜ਼ੂਅਲ ਹੈਗਾ ਟੱਕਾ ਮਾਰਦੇ ਨਹੀਂ ਨਜ਼ਰ ਆ ਰਿਹਾ ਲੇਕਿਨ ਉਹਦੇ ਨਾਲ ਜਿਹੜਾ ਸ਼ੀਸ਼ਾ ਲੱਗਿਆ ਉਹਦੇ ਕਲੀਅਰ ਨਜ਼ਰ ਆ ਰਿਹਾ ਵੀ ਉਹਦੇ ਨੂੰ ਤਾਂ ਕੰਮ ਦਾ ਦਾ ਸਮਰਨ ਨੂੰ ਦੇਖ ਰਹੇ ਹੋ ਤੁਸੀਂ ਮੈਂ ਹਾਂ ਸੌਰਵ ਰੌਣਾ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੈਂਸ ਕੀਤੀ ਗਈ ਸੀ ਇੱਕ ਨੂਨ ਨੇ ਆਪਣੇ ਸੋਹਰੇ ਪਰਿਵਾਰ ਤੇ ਇਲਜ਼ਾਮ ਲਾਇਆ ਸੀ ਉਹਨਾਂ ਦਾ ਸੋਹਰਾ ਪਰਿਵਾਰ ਕੈਮਰੇ ਅੱਗੇ ਆ ਰਿਹਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਮੈਂ ਨੂਨ ਨੇ ਸੋਹਰੇ ਪਰਿਵਾਰ ਤੇ ਇਲਜ਼ਾਮ ਲਾਇਆ ਤੁਹਾਡੇ ਉਹ ਕੀ ਲੱਗਦੀ ਹੈ ਕੋਡ ਪਲਕ ਹਾਂਜੀ ہماری ਮਤਲਬ ਬਹੂ ਲੱਗਦੀ ਹੈ ਮਾਰੇ ਬੇਟੇ ਕੀ ਵਾਈਫ ਤੇ ਮਾਰੀ ਬਹੂ ਤੁਸੀਂ ਤੁਸੀਂ ਸਾਸੂ ਹੋ ਹਾਂਜੀ ਚਾਚੀ ਸਾਸ ਚਾਚੀ ਸਾਸ ਮੈਂ ਉਹਨਾਂ ਨੇ ਕਿਹਾ ਕਿ ਮੈਨੂੰ ਖਾਣਾ ਨਹੀਂ ਖਾਣ ਨੂੰ ਦਿੰਦੇ ਸੀ ਸਵੇਰੇ 11 ਵਜੇ ਦੇ ਕਹਿੰਦੇ ਸੀਗੇ 11 ਵੀ ਤਵਾਦ ਨਾਸ਼ਤਾ ਨਹੀਂ ਦੇਣਾ ਇਸ ਤਰ੍ਹਾਂ ਦੇ ਇਲਜ਼ਾਮ ਲਾਇਆ ਫੈਮਿਲੀ ਦੇ ਉੱਪਰ पहली बात तो ग्यारह बजे लड़की उठती ढाई बजे थी तो ग्यारह बजे नाश्ता कौन देगा सोए हुए दे। दे। को तो नाश्ता नहीं ना दिया जाएगा बच्चा ढाई बजे उठेगा उठकर जिम चला जाएगा जिम से आएगा तो खाना वगैरह खाएगा ओपन किचन है अगर मदर इन लॉ नहीं है तो खुद भी बच्चा बना सकता है कोई ऐसी बात तो नहीं है ठीक है ना कि किसी ने हाथ पकड़े हुए कि बेटा खाने किचन में क्यों गई है खाना नहीं बना मेड लगी हुई है उनके घर में परमानेंट खाना बनाती है जो तो क्या पाबंदी कोई पांदी नहीं मेरे हिसाब से तो ये तो गलत आरोप है ਨਹੀਂ ਉਹ ਕਹਿੰਦੇ ਕਿ ਜਦੋਂ ਦਾ ਵਿਆਹ ਹੋਇਆ ਮੈਨੂੰ ਉਹ ਟੌਰਚਰ ਕੀਤਾ ਜਾ ਰਿਹਾ ਸੀਗਾ 3 ਮਹੀਨੇ ਤਕਰੀਬਨ ਹੋਏ ਵਿਆਹ ਨੂੰ ਡਿਮਾਂਡ ਕੀਤੀ ਜਾ ਰਹੀ ਸੀਗੀ ਚੀਜ਼ਾਂ ਮੰਗੀਆਂ ਜਾ ਰਹੀਆਂ ਸੀ ਇਸ ਤਰ੍ਹਾਂ ਦੇ ਇਲਜ਼ਾਮ ਹੈ ਜੋ ਟੌਰਚਰ ਕੀ ਬਾਤ ਹੈ ਦੇਖੋ ਉਸਨੇ ਸਾਰੇ ਸਬੂਤ ਪੇਸ਼ ਕੀਏ ਹੈ ਨਾ ਆਪਣੇ ਉਸਨੇ ਟੌਰਚਰ ਦਾ ਪ੍ਰੂਫ ਕਿਉਂ ਨਹੀਂ ਵੀਡੀਓ ਬਣਾਈ ਉਹ ਕਿਉਂ ਨਹੀਂ ਪੇਸ਼ ਕੀਤਾ ਕਿ ਮੈਨੂੰ ਟੌਰਚਰ ਕੀਤਾ ਜਾਂਦਾ ਥਾ ਮੈਨੂੰ ਮਾਰਾ ਪੀਟਾ ਜਾਂਦਾ ਥਾ ਇੱਕ ਉਸਨੇ ਇਹ ਵੀ ਬਾਤ ਬੋਲੀ ਹੈ ਕਿ ਮੈਨੂੰ ਰਾਤ ਕੋ ਪਿਊਸ਼ ਨੇ ਮਾਰਾ ਤਾਂ ਸਾਰੀ ਰਾਤ ਉਸਨੇ ਆਪਣੇ ਪਾਪਾ ਕੋ ਫੋਨ ਨਹੀਂ ਕੀਤਾ ਸਵੇਰ ਕੀਤਾ ਕਿਉਂ ਰਾਤ ਕੋ ਫੋਨ ਕਹਾਂ ਚਲਾ ਗਿਆ ਥਾ रात को कॉल करो अपने पेरेंट्स को वीडियो बनाओ उस टाइम कैमरा क्यों नहीं ऑन हुआ जब किचन में खाना नहीं मिलता था उस टाइम कैमरा क्यों नहीं ऑन होता था कि मुझे खाना नहीं मिलता मैं सारा सारा दिन भूखी रहती हूँ okay, कुछ तो प्रूफ होना चाहिए okay, ना okay, हमारे चार, पास चार करोड़ रुपया लाता सी बहुत फिर भी डिमांड की जा रही है मर्सरीज गड्डी तक गई पहली बात तो वो गलत है अगर लड़के वाले डिमांड कर रहे हो तो तुम लोग क्यों शादी कर रहे हो वहाँ पर क्यों कर रहे हो अपनी बेटी को क्यों फंसा रहे हो गलती है उनकी गलती है या नहीं आप ही बताओ परमात्मा की तो तो सब कुछ है, नहीं की कि हम हमें ये लेकर दो जी।, जी हमसे तो आज तक डिमांड नहीं हुई हमारी शादियों को भी चौबीस पच्चीस पच्चीस साल हो गए है कभी किसी ने कुछ नहीं मांगा तो आज ही हमें जरूरत पड़ेगी की हम बेटे की शादी करें और बहू से डिमांड मांग करें क्यों करेंगे हम ਤੋ ਮਤਲਬ ਉਹਨਾਂ ਦਾ ਕਹਿੰਦਾ ਕਿ ਜਦੋਂ ਦਾ ਵਿਆਹ ਹੋਇਆ ਲੜਕਾ ਸੀ ਜਿਹੜਾ ਤੁਹਾਡਾ ਉਹ ਝੂਠ ਬੋਲਿਆ ਫੈਮਲੀ ਨੂੰ ਕਿ ਉਹ ਗ੍ਰੈਜੂਏਟ ਹੈ ਉਹ ਤਾਂ ਕਹਿੰਦੇ 10ਵੀਂ ਤੱਕ ਨਹੀਂ ਪਾਸ ਹੈ ਇਹ ਬਾਤ ਨਾ ਉਸਕੇ ਚਾਚਾ ਸਸੁਰ ਨੇ ਪਲਕ ਕੋ ਪਹਿਲੇ ਹੀ ਕਲੀਅਰ ਕਰਦੀ ਥੀ ਪਲਕ ਬੇਟਾ ਕਿ ਆਪ ਬਹੁਤ ਪੜੇ ਲਿਖੇ ਹੋ ਸਾਈਡ ਮੇ ਲੈ ਜਾਕਰ ਕਿ ਪਿਊਸ਼ ਇਤਨਾ ਪੜਾ ਲਿਖਾ ਨਹੀਂ ਹੈ ਉਹ 10th ਜਾਂ +2 ਪਾਸ ਹੈ ਠੀਕ ਹੈ ਤੋ ਬੇਟਾ ਆਪਕੋ ਕੋਈ ਆਬਜੈਕਸ਼ਨ ਤੋਂ ਨਹੀਂ ਹੈ ਕਹਤੀ ਨਹੀਂ ਚਾਚੂ ਮੂਜੇ ਪਿਊਸ਼ ਪਸੰਦ ਹੈ ਮੂਜੇ ਮਤਲਬ ਸਟੱਡੀ ਸੇ ਕੁਛ ਨਹੀਂ ਲੈਣਾ ਦੇਣਾ ਮੂਜੇ ਪਿਊਸ਼ ਪਸੰਦ ਹੈ ਤੋ ਮੈਂ ਸ਼ਾਦੀ ਕਰ ਉਸ ਕੋ ਸਾਫ ਕਲੀਅਰ ਕੀਤਾ ਉਸਕੇ ਚਾਚਾ ਜੀ ਨੇ ਇਹ ਬਾਤ ਵੀ ਮਤਲਬ ਹੋਇਆ ਕਿ ਇਨਾ 3 ਮਹੀਨਿਆਂ ਦੇ ਵਿੱਚ ਕਹਿੰਦੇ ਨਾ ਜਦੋਂ ਨਵੀਂ ਨੂਹ ਆਂਦੀ ਹੈ ਘਰ ਦੇ ਵਿੱਚ ਕਹਿੰਦੇ ਨਾ ਉਹਨੂੰ ਪਹਿਲਾਂ ਤਾਂ ਕੁਝ ਟਾਈਮ ਬਾਹਰ ਹੀ ਨਹੀਂ ਕੱਢਦੇ ਕਿ ਹਨਾ ਕੋਈ ਬਾਹਰ ਕੀ ਕੱਢਣਾ ਨਵੀਂ ਨੂਹ ਹੈ ਘਰ ਰੱਖੋ ਨਾ ਕੋਈ ਬਾਹਰ ਨਿਗਾ ਨਾ ਕੁਛ ਐਦਾਂ ਦੀ ਪੈ ਜਾਵੇ ਤੇ ਐਸਾ ਕੀ ਹੋਇਆ ਇੰਨੇ 3 ਮਹੀਨੇ ਦੇ ਵਿੱਚ ਇੰਨਾ ਰੋਲਾ ਪੈ ਗਿਆ ਪ੍ਰੈਸ ਕਾਨਫਰੈਂਸ ਤੱਕ ਪਹਿਲਾਂ ਉਹਨਾਂ ਨੂੰ ਕਰਨੀ ਪਈ ਫਿਰ ਤੁਹਾਨੂੰ ਕਰਨੀ ਪਈ सर अब क्या बोले हैं ना बच्चे के दिमाग में क्या चीज़ चल रही है क्या प्री प्लान उनके क्या चल रहे हैं हमें तो ये चीज़ हमने सोची भी नहीं हमने तो उसको अपने बच्चों की तरह ट्रीट किया कि हमारी सबसे छोटी मतलब पहला बच्चा हमारे घर में शादी हुई है हमारा तो ये बच्चा है अब बच्चे के दिमाग में क्या चली जा रहा है अंदर ही अंदर क्या चल रहा है ये तो एकदम से जैसे मीडिया बिठा दी कुछ समझ नहीं आया कि हमारे साथ हुआ क्या है

ਉਹੀ ਮੈਂ ਕਹਿ ਰਿਹਾ ਕਿ ਇਹ ਕਿਉਂ ਇਦਾਂ ਦੀਆਂ ਚੀਜ਼ਾਂ ਹੋ ਗਈਆਂ ਕੋਈ ਚਲੋ ਹਰ ਘਰ ਦੇ ਵਿੱਚ ਛੋਟੀਆਂ ਮੁੱਡੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਮਤਲਬ ਇੰਨੀ ਨੋਬਤ ਆ ਗਈ ਕਿ মিডিਆ ਕੇ ਆਣਾ ਪੈ ਗਿਆ ਸਰ ਆਪ ਉਹਨਾਂ ਦਾ ਦਿਮਾਗ ਕਹਾਂ ਤੱਕ ਚੱਲ ਰਿਹਾ ਹੈ ਅਬ ਹਮ ਕੀ ਸੋਚ ਸਕਤੇ ਹੈ ਨਾ ਕਿ ਉਹ মিডিਆ ਤੱਕ ਪਹੁੰਚ ਕੇ ਕੀ ਉਹਨਕੇ ਦਿਮਾਗ ਵਿੱਚ ਚੱਲ ਰਿਹਾ ਹੈ ਇਹ ਤਾਂ ਵਹੀ ਜਾਣੇ ਹਾਂ ਤੁਸੀਂ ਤੁਸੀਂ ਨਾਨੀ ਲੱਗਦੀ ਹਾਂ ਜੀ ਹਾਂਜੀ ਤੇ ਤੁਹਾਡਾ ਨਾਮ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਤੁਸੀਂ ਉਹਨਾਂ ਦੇ ਗਲਤ ਸਰਟੀਫਿਕੇਟ ਤੱਕ ਬਣਵਾ ਦਿੱਤੇ ਐਜੂਕੇਸ਼ਨ ਦੇ ਨਹੀਂ ਬਣਵਾਇਆ ਹੀ ਨਹੀਂ ਪਰ ਉਸਨੇ ਪਲੱਸ 2 ਕੀਤੀ ਇਹ ਪਲੱਸ 2 ਹੀ ਕੀਤੀ ਪਲੱਸ 2 ਹੀ ਕਿਹਾ ਸੀ ਉਹਦੇ ਕੋਈ ਗਲਤ ਹੈ ਹੀ ਨਹੀਂ ਸਰਟੀਫਿਕੇਟ ਵਗੈਰਾ ਸੀ ਜੌਬ-ਜੌਬ ਕਰਦੇ ਸੀ ਪਹਿਲੇ ਕੋਈ ਨਹੀਂ ਜੀ ਕੋਈ ਵੀ ਨਹੀਂ ਕਰਦਾ ਮੈਂ ਤਾਂ 10 ਪੜ੍ਹੀ ਹੋਈ ਹਾਂ ਜੀ ਮੈਂ ਤਾਂ ਪੜ੍ਹੀ ਹੀ ਨਹੀਂ ਹੋਈ ਜੀ ਹਾਂਜੀ ਕੋਈ ਚੋਪ ਨਹੀਂ ਕਿਉਂ ਇਦਾਂ ਦੀਆਂ ਗੱਲਾਂ ਹੋ ਗਈਆਂ ਜੀ ਪਤਾ ਹੀ ਨਹੀਂ ਜੀ ਸੰਤਾ ਕੁਝ ਪਤਾ ਨਹੀਂ ਜੀ ਜੀ ਸੰਤਾ ਕੁਝ ਪਤਾ ਨਹੀਂ ਜੀ ਇੱਕ ਦਿਨ ਚ ਕੀ ਹੋ ਗਿਆ ਜੀ 23 ਤਰੀਕ ਦਾ ਕਰਵਾ ਚੌਸੀ ਤੁਸੇ ਕਰਵਾ ਚੌਦੀ ਫੋਟੋ ਦੇਖ ਲਓ ਕੀ ਕੁਝ ਦਿੱਤਾ ਉਹਨੂੰ ਜੀ ਤੇ 25 ਨੂੰ ਇਹ ਕੰਮ ਹੋ ਗਿਆ ਹਾਂ ਜੀ ਇੱਕ ਦਿਨ ਚ ਸਭ ਕੁਝ ਹੋ ਗਿਆ ਜੀ ਨਹੀਂ ਜਿਹੜੇ ਹਸਬੰਡ ਵਾਈਫ ਸੀ ਉਹਨਾਂ ਚ ਕੋਈ ਗੱਲ ਹੋਈ ਹੋਵੇ ਤੁਹਾਡੇ ਨਾਲ ਸ਼ੇਅਰ ਕੀਤੀ ਹੋਵੇ ਫੈਮਿਲੀ ਨਾਲ ਸ਼ੇਅਰ ਕੀਤੀ ਹੋਵੇ ਕੁਝ ਕੀਤਾ ਦੀ ਸ਼ੇਅਰ ਨਹੀਂ ਐਸਾ ਤਾਂ ਕੁਝ ਵੀ ਨਹੀਂ ਕੁਝ ਵੀ ਨਹੀਂ ਜੀ ਨਹੀਂ ਨਹੀਂ ਅੱਛਾ ਰਿਲੇਸ਼ਨ ਤਾਂ ਅੱਛਾ ਦੋਨੋਂ ਸਭ ਫੈਮਿਲੀ ਮੇਂ ਅੱਛਾ ਅਚੀ ਤਰ੍ਹਾਂ ਬੈਠਦੇ ਤੇ ਆ ਪਿਕਸ ਦੇਖੋ ਅੱਛੀ ਸਭ ਇੰਜੋਏ ਕਰ ਰਹੇ ਹੈ ਕੋਈ ਐਸੀ ਬਾਤ ਨਹੀਂ ਉਹ ਕਹਿੰਦੇ ਜਦੋਂ ਘਰੇ ਗਈ ਹੈ ਉਹ ਕਹਿ ਲਿੱਤਾ ਗਿਆ ਕਿ ਘਰੋਂ ਸਮਾਨ ਚੱਕ ਕੇ ਲੈ ਗਈ ਉਹ ਕਹਿੰਦੀ ਜੇ ਮੈਂ ਜਾਊਂਗੀ ਆਪਣੇ ਘਰ ਕੁਝ ਤਾਂ ਕੁਝ ਲੈ ਕੇ ਜਾਊਂਗੀ ਆਪਣੇ ਕੱਪੜੇ ਹੋਰ ਚੀਜ਼ਾਂ ਤਾਂ ਮੈਂ ਲੈ ਕੇ ਜਾਊਂ ਬੰਦਾ ਤਿੰਨ ਟੈਚੀ ਤੋਂ ਨਹੀਂ ਭਰ ਕੇ ਲੈ ਜਾਂਦਾ ਉਸ ਟਾਈਮ ਤਾਂ ਕੁਝ ਸਮਝ ਹੀ ਨਹੀਂ ਆਤਾ ਜਦ ਆਪਣਾ ਘਰ ਟੁੱਟ ਰਹਾ ਹੋ ਨਾ ਤਾਂ ਕੁਝ ਸਮਝ ਨਹੀਂ ਆਤਾ ਕਿ ਮੈਂ ਕਿਆ ਲੈ ਕੇ ਜਾਊਂ ਔਰ ਕਿਆ ਨਹੀਂ ਲੈ ਕੇ ਜਾਊਂ ਤਿੰਨ ਮਹੀਨੇ ਸ਼ਾਦੀ ਕੋ ਹੋਏ ਤਾਂ ਕੱਪੜੇ ਤਾਂ ਮਾਈਕੇ ਮੇ ਵੀ ਹੋਣਗੇ ਐਸਾ ਤਾਂ ਨਹੀਂ ਹੋ ਸਕਦਾ ਉਹਨਾਂ ਨੇ ਉਠਾ ਕੇ ਦੇ ਦਿਏ ਉਹ ਕੱਪੜੇ ਇਸ ਮਾਮਲੇ 'ਚ ਕੋਈ ਕਹਿੰਦੀ ਐਫ ਆਈ ਆਰ ਵੀ ਦਰਜ ਹੋਈ ਹੈ ਕੋਈ ਮਾਮਲਾ ਦਰਜ ਹੋਇਆ ਹੈ ਹਾਂਜੀ ਬਿਲਕੁਲ ਕਰਵਾਈ ਗੱਡੀ ਫੈਮਲੀ ਤੇ ਹੋਈ ਹੈ ਹਾਂਜੀ ਹਾਂਜੀ ਮੇਰੀ ਮਤਲਬ ਜਠਾਨੀ ਕੀ ਫੈਮਲੀ ਉਹਨਾਂ ਨੇ ਕਰਵਾਈਏ ਜਦੋਂ ਉਹਨੂੰ ਮਾਰਾ ਪੀਟਾ ਹੈ ਤਾਂ ਉਹਨੂੰ ਕਰਵਾਈਏ ਉਹਨਾਂ ਨੇ ਜੀ ਹੁਣ ਇਹ ਇਸ ਮਸਲੇ ਦਾ ਹੱਲ ਕਿਵੇਂ ਹੋਊਗਾ ਕੋਈ ਇੱਕ ਦੂਜੇ ਫੈਮਲੀ ਨਾਲ ਗੱਲਬਾਤ ਹੋਈ ਕਿਉਂਕਿ ਕਹਿੰਦੇ ਨਾ ਕਿ ਜਦੋਂ ਫੈਮਲੀ ਚ ਇਦਾਂ ਦੀਆਂ ਚੀਜ਼ਾਂ ਹੋ ਜੇ ਨੇ ਘਰ ਬੈ ਕੇ ਸੁਲਝ ਜੇ ਨੇ ਤਾਂ ਜ਼ਿਆਦਾ ਵਧੀਆ ਹੁੰਦੀ ਹੈ ਜੀ ਜੀ ਅੰਕਲ ਅੰਕਲ ਦੀ ਕਿਸ ਤਰ੍ਹਾਂ ਤੁਸੀਂ ਕੀ ਲਗਦੇ ਹੋ ਉਹਨਾਂ ਦੇ ਮੈਂ ਗ੍ਰੈਂਡਫਾਦਰ ਆ ਜੀ ਜੀ ਚਾਚਾ ਚਾਚਾ ਗ੍ਰੈਂਡਫਾਦਰ ਜੀ ਕੀ ਕਹਿਣਾ ਜਾਂਦੇ ਹੋ ਇੱਕ ਪ੍ਰੈਸ ਕਾਨਫਰੰਸ ਹੋਈ ਪੂਰੀ ਫੈਮਿਲੀ ਨੂੰ মিডিਆ ਅੱਗੇ ਆਣਾ ਪੈ ਗਿਆ ਕਾਰੋਬਾਰੀਆਂ ਤੁਸੀਂ ਵੀ ਕੰਮ ਕੰਮ ਕਰਦੇ ਹੋ ਕਿ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸਾਂ ਕਰਨੀ ਪੈ ਰਹੀ ਸਰ ਸਰ মিডিਆ ਅਗੇ ਸਾਨੂੰ ਮਜਬੂਰਨ ਇਸ ਕਰਕੇ ਆਣਾ ਪੈ ਗਿਆ ਵੀ ਸਾਡੀ ਇੱਜ਼ਤ ਇਹਨਾਂ ਨੇ ਇਹ ਨਹੀਂ ਕੋਈ ਉਛਾਲਦੀ ਸੜਕਾਂ ਤੇ ਲਿਆਤੀ ਜਿਹੜੀ ਕਿ ਸਾਡੀ ਅੱਜ 60 ਸਾਲਾਂ ਦੀ 65 ਸਾਲਾਂ ਦੀ ਮੇਰੀ ਉਮਰ ਹੈ 70 75 ਸਾਲਾਂ ਦੇ ਅਸੀਂ ਇੱਥੇ ਰਹਿੰਦੇ ਆ ਦੁਦਿਆਨੇ ਵਿੱਚ ਪੂਰੀ ਸਾਡਾ ਜਿਸ ਮਰਜ਼ੀ ਬੰਦੇ ਨੂੰ ਪੁੱਛਣੋ ਸਾਡੇ ਬਾਰੇ ਸਾਡੀ ਫੈਮਿਲੀ ਬਾਰੇ ਸਾਡੇ ਪਰਿਵਾਰ ਬਾਰੇ ਔਰ ਇਹਨਾਂ ਨੇ ਇਹੋ ਇਹੋ ਜੇ ਗਲਤ ਚੀਜ਼ਾਂ ਲਗਾ ਕੇ ਵੀ ਮਤਲਬ ਹਰ ਬੰਦਾ ਸਾਡਾ ਜਿਹੜਾ ਨੌਨ ਸੀਗਾ ਉਹ ਕਹਿੰਦਾ ਯਾਰ ਤੁਸੀਂ ਆਪਣਾ ਕੁਝ ਤਾਂ ਪਖ ਰੱਖੋ ਤੁਸੀਂ ਘਰ ਅੰਦਰ ਬੈਠੇ ਰਹਿਣਾ ਹੈਗਾ ਅੰਦਰ ਬੈਠੇ ਬੈਠੇ ਹੀ ਤੁਸੀਂ ਗਲਤ ਬਣ ਜਾਣਾ ਹੈਗਾ ਮਜਬੂਰਨ ਸਾਨੂੰ ਬੁਲਾਣੀ ਥੈਂਕ ਯੂ ਕਿ ਜਦੋਂ ਪ੍ਰੈਸ ਕਾਨਫਰੈਂਸ ਹੋਈ ਉਹਦੇ ਚ ਜਿਹੜੀ ਤੁਹਾਡੀ ਨੂੰਹਾਂ ਬਹੁਤ ਰੋ ਰਹੀ ਸੀ ਕਿ ਮੈਨੂੰ ਹਰਾਸ ਕੀਤਾ ਜਾ ਰਿਹਾ ਮੇਰੇ ਫਾਦਰ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਜਾ ਰਹੀ ਹੈ ਜਿੰਨੇ ਮੇਰੇ ਪਾਪਾ ਨੂੰ ਹੋ ਸਕਿਆ ਉਹ ਚੀਜ਼ਾਂ ਦਿੱਤੀਆਂ ਮਰਸੀਜ਼ ਕਾਰ ਦਿੱਤੀ 4 ਕਰੋੜ ਅਸੀਂ ਵਿਆਹ ਦਿਲਾਤਾ ਸਰ ਪਹਿਲੀ ਗੱਲ ਤਾਂ ਇਹ ਹੈਗੀ ਹੈ ਆਪਾਂ ਰੋਨ ਦਾ ਤਾਂ ਕੋਈ ਡੈਫੀਨੇਸ਼ਨ ਨਹੀਂ ਹੈਗੀ ਵੀ ਆਪਾਂ ਕਿਸ ਗੱਲ ਤੇ ਰੋ ਰਹੇ ਹੈਗੇ 23 ਤਰੀਕ ਦਾ ਕਰਵ ਹੈ ਕਰਵੇ ਨੂੰ ਅਸੀਂ ਫੁੱਲ ਸੈਲੀਬ੍ਰੇਟ ਖੁਸ਼ੀਆਂ ਨਾਲ ਕਰ ਰਹੇ ਆ ਤੇ ਇੱਕ ਦਿਨ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਹੋ ਗਈ ਵੀ ਸਾਨੂੰ ਟੌਰਚਰ ਵੀ ਹੋ ਗਿਆ ਸਾਡੇ ਕੋਲ ਡਿਮਾਂਡਾਂ ਵੀ ਸਾਰੀਆਂ ਆ ਗਈਆਂ ਸਭ ਕੁਝ ਆ ਗਿਆ ਅਗਰ ਅਸੀਂ ਕੋਈ ਡਿਮਾਂਡ ਕੀਤੀ ਹੈ ਇੱਕ ਵੀ ਪ੍ਰੂਫ ਦੇਣ ਈਵਨ ਅ ਸਿੰਗਲ ਪ੍ਰੂਫ ਵੀ ਆ ਬੰਦਿਆਂ ਨੇ ਸਾਡੇ ਕੋਲ ਆ ਮੰਗਿਆ ਹੈਗਾ ਵੀ ਆਰ ਲਾਈਬਨ ਸੜਾ ਪਰਮਾਤਮਾ ਨਿਆਂ ਕਰੇਗਾ ਅਸੀਂ ਕਿਸੇ ਦੀ ਧੀ ਪੈਨ ਨੂੰ ਕੀ ਗੰਗ ਵੀ ਤੂੰ ਜੀ ਚੀਜ਼ ਲੈ ਗਿਆ ਕਿਉਂ ਅਸੀਂ ਭੁੱਖੇ ਲੰਘਿਆ ਅਜੇ ਪਰਮਾਤਮਾ ਨੇ ਸਾਨੂੰ ਜਰੂਰ ਤੋਂ ਜ਼ਿਆਦਾ ਕਿਰਪਾ ਕੀਤੀ ਹੋਈ ਹੈਗੀ ਹੈ ਤੇ ਕਿਸੇ ਕੋਲ ਅਸੀਂ ਪੈਸੇ ਮੰਗਾਗੇ ਜਿਹੜੀਆਂ ਚੀਜ਼ਾਂ ਉਹ ਕਹਿ ਰਹੇ ਕਿ ਕਰੋੜਾਂ ਰੁਪਿਆ ਵਿਆਹ ਤੇ ਲਗਾਤਾ ਮਰਸੀਡਿਸ ਕਾਰ ਦਿੱਤੀ ਇਹ ਸੱਚ ਹੈ ਬਿਲਕੁਲ ਮਰਸੀਡੀ ਦੇ ਦਿੱਤੀ ਉਹਨਾਂ ਨੇ ਆਪਣੀ ਬੇਟੀ ਨਹੀਂ ਦਿੱਤੀ ਫਾਦਰ ਦੇ ਨਾਮ ਗੱਡੀ ਸੀਗੀ ਅਸੀਂ ਇਹ ਵੀ ਨਹੀਂ ਪੁੱਛਿਆ ਕਿ ਕਿੰਦੇ ਨਾਮ ਹੈ ਕਿੰਦੇ ਨਹੀਂ ਨਾਮ ਬੇਟੀ ਨਾਲ ਲੈ ਕੇ ਆਈ ਸੀ ਬੇਟੀ ਨਾਲ ਲੈ ਗਈ ਹਾਂ ਉਹਨਾਂ ਮਤਲਬ ਉਹ ਜਿਹੜੀ ਅਸੀਂ ਅਸੀਂ ਗੱਡੀ ਸੀ ਉਹ ਵਾਪਸ ਚਲ ਗਈ ਹਾਂ ਹਾਂ ਲੱਗੇ ਅਸੀਂ ਕੀ ਕਰਨੀ ਯਾਰ ਗੱਡੀਆਂ ਗੁਡੀਆਂ ਸਾਡੇ ਕੋਲ ਪਰਮਾਤਮਾ ਨੇ ਦਿੱਤੀਆਂ ਬਹੁਤ ਕੁਛ ਹੈਗਾ ਜੀ ਅਸੀਂ ਕੀ ਕਰਨੀ ਹੈ ਗੱਡੀਆਂ ਜੀ ਇਵਨ ਸਾਡਾ ਸਾਡੀ ਜੁਲਰੀ ਲੱਗ ਗਈ ਹੈ ਨਾ ਸਾਨੂੰ ਤਾਂ ਵੀ ਦੁੱਖ ਨਹੀਂ ਹੈਗਾ ਜੀ ਕੋਈ ਗੱਲ ਨਹੀਂ ਮਤਲਬ ਉਹ ਖੁਸ਼ ਰਹਿਣ ਕਿਉਂਕਿ ਜਿਸ ਵੇਲੇ ਇਹ ਵਾਲਾ ਹੋਇਆ ਉਸ ਤੋਂ ਬਾਅਦ ਅਸੀਂ ਇਹਨਾਂ ਨੇ ਕਿਹਾ ਯਾਰ ਕਿਉਂ ਅਸੀਂ ਬਾਜ਼ਾਰ ਵਿੱਚ ਖਲੇਰਦੇ ਪਿਆ ਹੈ ਬੈਠ ਕੇ ਸੈਟਲ ਕਰ ਲਓ ਕਹਿੰਦਾ ਜੀ ਹੁਣ ਤਾਂ ਸੈਟਲ ਉਦੋਂ ਹੋਏਗਾ ਜਦੋਂ ਕੁੜੀ ਦੇ ਨਾਮ ਆਪਣੀ ਕੋਠੀ ਪੂਰੀ ਲਵਾ ਦਿਓ ਹਾਂ ਪੂਰੀ ਕੋਠੀ ਲਗਵਾ ਦਿਓ ਔਰ ਉਸ ਤੋਂ ਬਾਅਦ 4 ਕਰੋੜ ਰੁਪਏ ਕੈਸ਼ ਦੇ ਦਿਓ ਯਾਰ ਇਹ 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 ਜਿਹੜੀਆਂ ਚੀਜ਼ਾਂ ਕਿੰਨੇ ਕੀ ਉਹ ਕੁੜੀ ਦੀ ਕੋਠੀ ਏ ਕੱਲ ਨੂੰ ਮਰ ਜਾਣਗੇ ਤੇ ਉਹ ਉਸ ਤੋਂ ਬਾਅਦ ਉਹਦੀ ਹੀ ਹੈਗੀਆਂ ਉਹਦੇ ਪਿਓ ਨੇ ਉਸਦੇ ਫਾਦਰ ਨੇ ਅੱਛਾ ਹਾਂ ਤੇ ਤੁਸੀਂ ਇਹ ਪਤਾ ਕੀਤਾ ਕਿ ਤੁਸੀਂ ਜਦੋਂ ਕਹਿ ਰਹੇ ਕਰਵਾ ਜੋ ਥਲੇ ਦਿਨ ਬਿਲਕੁਲ ਸਹੀ ਸੀ ਸੈਲੀਬ੍ਰੇਟ ਕੀਤਾ ਉਸ ਤੋਂ ਬਾਅਦ ਹੋਇਆ ਕੀ ਹੈ ਆਈ ਵਾਸ देयर ਉਸ ਵੇ ਮਤਲਬ ਹੁਣ ਦੇਖੋ ਨਾ ਮੀਆਂ ਬੀਬੀ ਅੰਦਰ ਰੂਮ ਦੇ ਵਿੱਚ ਹੈਗੇ ਨੇ ਮੀਆਂ ਬੀਬੀ ਅਗਰ ਕਮਰੇ ਦੇ ਵਿੱਚ ਹੈਗੇ ਨਾ ਤਾਂ ਯਾਰ ਬੈਟਰ ਜੈਸਾ ਦੋਨੇ ਹੋ ਸਕਦੇ ਨਾ ਜੀ ਕੀ ਹੋਇਆ ਨਹੀਂ ਤੁਹਾਡੇ ਲੜਕੇ ਨੇ ਕੁਝ ਦੱਸਿਆ ਹੋਵੇ ਕਿ ਆਹ ਗੱਲ ਹੋ ਗਈ ਕੋਈ ਗੱਲ ਨਹੀਂ ਹੋਈ ਦੱਦ ਪਾਪਾ ਕੋਈ ਗੱਲ ਨਹੀਂ ਹੋਈ ਹੈਗੀ ਹਾਂ ਭਈ ਮੈਨੂੰ ਇਹ ਇੱਕ ਆਈਫੋਨ 16 ਪ੍ਰੋ ਲੈ ਆ ਕੇ ਦਿੱਤਾ ਸੀਗਾ ਉਹਨੂੰ ਇਹ ਕਹਿੰਦੀ ਹੈਗੀ ਵੀ ਮੈਨੂੰ ਇਹਦਾ ਡਾਟਾ ਭਰਾ ਕੇ ਦੇ ਜੀ ਉਹਨੇ ਕਿਹਾ ਮਾਰਨਿੰਗ ਭਰਾ ਦਿਆਂਗਾ ਦੋਨੇ ਸਾਨੂੰ ਦੱਸਿਆ ਜੀ ਉਹ ਕਹਿੰਦੀ ਨਹੀਂ ਮੈਨੂੰ ਹੁਣ ਲੈ ਕੇ ਦੇ ਉਹ ਕਹਿੰਦਾ ਹੁਣ ਜੇ ਰਾਤ ਨੂੰ 12 ਵਜੇ ਕਿੱਥੇ ਜਾਵਾਂਗਾ ਮੈਂ ਇਹਨੇ ਚਾਕੇ ਗੁੱਸੇ ਥੱਲੇ ਮਾਰਦਾ ਕੀ ਕੀ ਕਰਦਾ ਥੱਲੇ ਸੁੱਟਦਾ ਆਈਫੋਨ ਨਵਾਂ ਆਈਫੋਨ ਆਈਫੋਨ 16 ਪ੍ਰੋ ਅੱਛਾ 16 ਹਾਂ ਉਹਦੇ ਦੋ ਟੁੱਟੇ ਹੋਗੇ ਅੱਛਾ ਹਾਂ ਮੋਰਿੰਗ ਕਹਿੰਦੀ ਮੈਨੂੰ ਉਹ ਤਾਂ ਨਵਾਂ ਲੈ ਆ ਕੇ ਦੇ ਅੱਛਾ ਉਹ ਕਹਿੰਦਾ ਯਾਰ ਕੱਲ ਮੈਂ ਬਹੁਤ ਪੈਸੇ ਮੰਗੇ ਅੱਜ ਫਿਰ ਮੰਗਾ ਹੂੰ ਕੌਣ ਦੇਗਾ ਦੇਖੋ ਕੋਈ ਵੀ ਨਹੀਂ ਬਰਦਾਸ਼ਤ ਕਰੇਗਾ ਵੀ ਤੂੰ ਕੱਲ ਮੇਰੇ ਕੋ ਫੋਨ ਵਾਸਤੇ ਪੈਸੇ ਲੈ ਗਿਆ ਨਾ ਤੇ ਫਿਰ ਹੁਣ ਅੱਜ ਕਾਹਦੇ ਮੰਗਦਾ ਪਿਆ ਹੈਗਾ ਇਹ ਇਹਨੇ ਕਿ ਕਿਤਾਬ ਆਪਣਾ ਕੜਾ ਉੱਥੇ ਗਿਰਵੀ ਰੱਖੇ ਤੇ ਉਥੋਂ ਫੋਨ ਲੈ ਆ ਕੇ ਦਿੱਤਾ ਜੀ ਮਤਲਬ ਇੱਕ ਹੋਰ ਫੋਨ ਲੈ ਦਿੱਤਾ ਇੱਕ ਹੋਰ ਨਵਾਂ ਲਿਆਤਾ ਫੋਨ ਅੱਛਾ ਫੋਨ ਲਿਆਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਉਲਟਾ ਘੁਮਾਤਾ ਵੀ ਇਹ ਜੂਏ 'ਚ ਪੈਸੇ ਹਾਰਾਇਆ ਸੀਗਾ ਉਹਦੇ ਉਹਦੀ ਤਾਂ ਤੇ ਆਪਣਾ ਕੜਾ ਗਿਰਵੀ ਰੱਖਾਇਆ ਹੈਗਾ ਜੀ ਫਿਰ ਇਹ ਜਦੋਂ ਮੇਰੀ ਨੂੰ ਨੂੰ ਪਤਾ ਲੱਗਿਆ ਜੀ ਉਹ ਕਹਿੰਦੇ ਯਾਰ ਸਾਡੇ ਕੋਲ ਕਿਹੜੀ ਚੀਜ਼ ਦੀ ਕਮੀ ਹੈ ਪਿਉਸ ਤੂੰ ਦੁਬਾਰਾ ਹੋਰ ਮੰਗ ਲੇਤਾ ਤੂੰ ਐਸਾ ਕਿਉਂ ਕੰਮ ਕਰਕੇ ਆਇਆ ਮੇਰੇ ਕੋਲ ਅਭੀ ਬਤਾ ਮੈਂ ਅਭੀ ਲੈ ਕੇ ਆਤੀ ਹਾਂ ਉहां से ਹੂੰ ਠੀਕ ਹੈ ਉਹ ਮਤਲਬ ਉਹ ਉਹ ਕਹਿੰਦੀ ਸੀ ਮੈਂ ਉਥੋਂ ਜਾ ਕੇ ਜਿੱਥੇ ਇਹਨੇ ਰੱਖਿਆ ਮੈਂ ਚੁੜਾ ਕੇ ਲੈ ਕੇ ਆਣਾ ਹੈਗਾ ਵੇ ਉਹ ਕਹਿੰਦੀ ਮੈਂ ਤੁਹਾਨੂੰ ਧਿਆਨ ਨਹੀਂ ਦੇਣਾ ਉਹ ਲੜਕੀ ਕਹਿ ਰਹੀ ਹੈ ਜੀ ਤੁਸੀਂ ਸਾਰੀ ਵੀਡੀਓ ਹੈਗੀਆਂ ਮੈਂ ਤੁਹਾਨੂੰ ਨਹੀਂ ਧਿਆਨ ਦੇਣਾ ਹੈਗਾ ਜੀ ਠੀਕ ਹੈ ਉਹ ਕਹਿੰਦੀ ਹੈਗੀ ਧਿਆਨ ਨਹੀਂ ਦੇਣਾ ਹੈਗਾ ਸਾਡੀ ਘਰ ਦੀ ਇੱਜ਼ਤ ਹੈਗੀ ਮੈਂ ਕਿਉਂ ਰੱਖਾਂ ਮੇਰੇ ਕੋਲ ਕਿਹੜੀ ਚੀਜ਼ ਦੀ ਕਮੀ ਹੈ ਜਿਹੜੀ ਮੈਂ ਆਪਣਾ ਮੁੰਡੇ ਦਾ ਕੜਾ ਉੱਥੇ ਮੈਂ ਪਿਆ ਹੋਏ ਤੇ ਮੈਂ ਨਾ ਲੈ ਕੇ ਆਵਾਂ ਬਸ ਉਹ ਗੱਲ ਇਹਨਾਂ ਨੇ ਕਰਦੀ ਕਰਦੀ ਇਹਨੇ ਮਾਪਿਆਂ ਨੂੰ ਬੁਲਾਤਾ ਅੱਛਾ ਜੀ ਇਹ ਨਾ ਉਸ ਤੋਂ ਪਹਿਨਾ ਇਹ ਵਾਲੀ ਗੱਲ ਤੋਂ ਪਹਿਨਾ ਪਹਿਲਾਂ ਮੇਰਾ ਭਤੀਜਾ ਉਸ ਦਾ ਬੇਟਾ ਪਿਊਸ਼ ਔਰ ਸਾਡਾ ਡਰਾਈਵਰ ਉਹ تینਾਂ ਨੂੰ ਪਲਾਨਿੰਗ ਨਾਲ ਭੇਜਿਆ ਜੀ ਮਤਲਬ ਵੀ ਵਾ ਪਾਪਾ ਭੁੱਖੇ ਆਪ ਜਲਦੀ ਖਾਣਾ ਲੈ ਜਾਓ ਡਰਾਈਵਰ ਨੂੰ ਭੇਜਦਾ ਆਈ ਬੌਜੀ ਜਲਦੀ ਜਾਣਾ ਹੈ ਮਤਲਬ ਸਾਰਿਆਂ ਨੂੰ ਕਹਿੰਦਾ ਹੈ ਕਾਰੀਕਾਲੀ ਲੇਡੀਜ਼ ਉਸ ਤੋਂ ਬਾਅਦ ਆਪਾਂ ਮਾਪਿਆਂ ਨੂੰ ਫੋਨ ਕਰਕੇ ਬੁਲਾਣੇ ਪਏ ਹੈਗੇ ਜੀ ਕਿੰਨੀ ਕੋ ਇਨਸਾਨੀਅਤ ਕਰਦੇ ਪਏ ਹੈਗੇ ਹਨ ਬ੍ਰਦਰ ਉਸਦੀ ਮਦਰ ਫਾਦਰ ਪਰ ਪਲਕਾ ਚਾਰ ਜਨੇ ਇੱਕ ਲੇਡੀ ਨੂੰ ਸੰਭਾਲ ਲਈ ਕਿ ਦੀ ਏਕਲੀ ਜਿਹੜੇ ਤੁਸੀਂ ਕਹਿ ਰਹੇ ਹੋ ਕਹਿ ਰਹੇ ਸੀ ਕਿ ਮੇਰੇ ਤੇ ਇਲਜ਼ਾਮ ਹੈ ਕਿ ਮੇਰੇ ਮੈਂ ਆਪਣੀ ਸੱਸ ਨੂੰ ਗੇਰਤਾ ਇਹ ਇਹ ਗੱਲ ਕਹਿ ਰਹੇ ਹੁੰਦੇ ਮਤਲਬ ਜਿਸ ਵੇਲੇ ਇਹ ਹੁਣ ਕਹਿੰਦੇ ਨਾ ਵੀ ਆਪਣੇ ਆਪ ਗਿਰੀ ਆ ਗਈ ਕਲੀਅਰਲੀ ਵਿਜ਼ੂਅਲ ਵਹ ਗਿਆ ਟੱਕਾ ਮਾਰਦੇ ਨਹੀਂ ਨਜ਼ਰ ਆ ਰਿਹਾ ਲੇਕਿਨ ਉਹਦੇ ਨਾਲ ਜਿਹੜਾ ਸ਼ੀਸ਼ਾ ਲੱਗਿਆ ਉਹਦੇ ਕਲੀਅਰ ਨਜ਼ਰ ਆ ਰਿਹਾ ਵੀ ਉਹਦੇ ਉਹਨੂੰ ਟੱਕਾ ਮਾਰੀ ਇਹ ਟੱਕਾ ਮਾਰਿਆ ਕਿਨੇ ਜੀ ਉਹਨੂੰ ਨੇ ਅੱਛਾ ਜੀ ਤੁਹਾਡੀ ਨੂਨ ਨੇ ਮੇਰੇ ਨੂੰ ਨਹੀਂ ਪਲਕ ਮਿਲ ਉਤਰਾਨੇ ਪਲਕ ਮਿਲ ਉਤਰਾਨੇ ਹਾਂ ਉਹਨਾਂ ਦੀ ਨੂੰਹ ਹੈ ਉਹਨਾਂ ਦੀ ਨੂੰਹ ਪਰ ਉਹ ਕਹਿੰਦੇ ਕਿ ਉਹ ਆਪਣੇ ਆਪ ਗਿਰ ਗਈ ਸੀ ਮੈਂ ਉਹੀ ਕਹਿ ਰਿਹਾ ਨਾ ਕਿਉਂਕਿ ਉਹਦੇ ਚ ਫੁਟੇ ਜੀ ਉਹਨੂੰ ਉਹੀ ਨਜ਼ਰ ਆ ਰਿਹਾ ਲੇਕਿਨ ਤੁਸੀਂ ਉਹਨੂੰ ਕਲੋਜ਼ਲੀ ਦੇਖੋਗੇ ਨਾਲ ਹੀ ਸ਼ੀਸ਼ਾ ਲੱਗਾ ਹੈ ਜੀ ਸ਼ੀਸ਼ੇ ਦੇ ਵਿੱਚ ਨਜ਼ਰ ਆ ਰਿਹਾ ਵੀ ਕਿਵੇਂ ਤਾਂ ਕੰਮ ਆਦੀ ਹੈਗੀ ਮਤਲਬ ਕੁੱਲ ਮਿਲਾ ਕੇ ਜੇ ਗੱਲ ਹੋਈ ਹੈ ਤੇ ਆਈਫੋਨ ਵਾਲੀ ਗੱਲ ਹੋਈ ਹੈ ਉਸ ਤੋਂ ਇਲਾਵਾ ਕੋਈ ਗੱਲ ਹੋਈ ਨਹੀਂ ਦਿਓ ਮੈਨੂੰ ਦੇਖੋ ਜੋ ਮੈਨੂੰ ਇਹਨਾਂ ਨੇ ਕਨਵੇ ਕੀਤਾ ਜੀ ਮੈਂ ਤਾਂ ਕਰ ਹੈ ਨਹੀਂਗਾ ਜੀ ਮਤਲਬ ਮੇਰੇ ਘਰ ਇਹਨਾਂ ਤੋਂ ਮੇਰੇ ਕਿਲੋਮੀਟਰ 2 ਕਿਲੋਮੀਟਰੋਂ ਹੈ ਉਹ ਸੁਖਾ ਨਹੀਂ ਰਹਿੰਦੇ ਮੈਸਿੱਦਪੁਰ ਅਸਿੰਗਰਨਗਰ ਜੀ ਜੋ ਮੈਨੂੰ ਕਨਵੇ ਕੀਤਾ ਹੈ ਮਤਲਬ ਇਹ ਆ ਵਾਲਾ ਚੀਜ਼ ਹੋਈ ਹੈਗੀ ਔਰ ਉਹ ਸਰਬੇਦੀ ਗੱਲ ਨੂੰ ਮੁੰਡੇ ਦਾ ਇਹ ਹਾਲ ਹੋ ਗਿਆ ਸੀਗਾ 3 ਮਹੀਨੇ ਦੇ ਵਿੱਚ ਉਹਨੇ ਸਾਨੂੰ ਸਾਰੇ ਪਰਿਵਾਰ ਨੂੰ ਵਿੱਚ ਬੁਲਾਉਣਾ ਛੱਡਤਾ ਸੀਗਾ ਹਾਂ ਕਿੱਥੇ ਵੀ ਉਹ ਬੁਲਾਉਂਦਾ ਸੀਗਾ ਤਾਂ ਉਹਦੇ ਤੇ ਕੁੜੀ ਨੇ ਇਹਨਾਂ ਕੋਲ ਪ੍ਰੈਸ਼ਰ ਹੈਵੀ ਕਰ ਦਿੱਤਾ ਸੀਗਾ ਬਿਓ ਮੁੰਡੇ ਹੈ ਮਤਲਬ ਉਹਨੂੰ ਸਮਝ ਨਹੀਂ ਆਉਂਦੀ ਕਿ ਸੀ ਮੈਂ ਕਿੱਥਿਆਂ ਤੇ ਕਿੱਥੇ ਨਹੀਂ ਹੈ ਤੁਹਾਨੂੰ ਮੁੰਡੇ ਦੇ ਪਹਿਲਾਂ ਦੀਆਂ ਫੋਟੋਆਂ ਵਿਆਹ ਤੋਂ ਪਹਿਲਾਂ ਦੀਆਂ ਨਹੀਂ ਹੁਣ ਤਾਂ ਫਿਰ ਨਾਰਮਲ ਹੋ ਗਿਆ ਮਹੀਨੇ ਚ ਫਿਰ ਕਾਫੀ ਫਰਕ ਪੈ ਗਿਆ ਜੀ ਜੀ ਠੀਕ ਹੈ ਸਰ ਲਗਾਤਾਰ ਪਰਿਵਾਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਪਹਿਲਾ ਪਰਿਵਾਰ ਸਾਹਮਣੇ ਆਇਆ ਤੇ ਹੁਣ ਉਸ ਤੋਂ ਬਾਅਦ ਸੋਹਰਾ ਪਰਿਵਾਰ ਸਾਹਮਣੇ ਆਇਆ ਨੂਨ ਨੇ ਸੋਹਰੇ ਪਰਿਵਾਰ ਤੇ ਇਲਜ਼ਾਮ ਲਾਇਆ ਦੋਨੋਂ ਪੱਖ ਇੱਕ ਦੂਜੇ ਦੇ ਇਹ ਖਿਲਾਫ ਹੈ ਜਿਹੜੇ ਇਲਜ਼ਾਮ ਲਾ ਰਹੇ ਹੁਣ ਦੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੋਂ ਕੀ ਬੰਦਾ ਕਿਉਂਕਿ ਫਿਲਹਾਲ ਇੱਕ ਐਫ ਆਈ ਆਰ ਹੈ ਜਿਹੜੀ ਇਹ ਜਰੂਰ ਦਰਜ ਕਰ ਦਿੱਤੀ ਗਈ ਹੈ ਜੁੜੇ ਤੋਂ ਸਮਰ نیوز ਦੇ ਨਾਲ ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਰੌੜੀ ਰਿਪੋਰਟ ਧੰਨਵਾਦ